ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਆਪਾਂ ਪਹੁੰਚ ਗਏ ਆਪਣੀ ਹਵੇਲੀ ਵਿੱਚ ਤੇ ਪਰ ਜਿਹੜਾ ਆਪਣਾ ਕੰਮ ਸਾਰਾ ਗਿਆ ਨਿਬੜ, ਉਧਰ ਸਾਰਾ ਕੁਝ ਕਣਕ ਬੀਜ ਕੇ ਵੱਟਾ ਬੰਨੇ ਬੰਨ ਕੇ ਸਾਰਾ ਕੰਮ ਹੋ ਗਿਆ ਓਕੇ। ਹੁਣ ਆਪਾਂ ਆ ਗਏ ਹਾਂ ਪਿੰਡ ਵਾਲੀ ਸਾਈਡ। ਇੱਧਰ ਜਿਹੜੀ ਆਪਣੀ ਰਹਿੰਦੀ ਸੀ ਪੈਲੀ ਵਾਹੁਣ ਵਾਲੀ, ਕੁਝ ਪੈਲੀ ਪੱਧਰੀ ਕਰਨ ਵਾਲੀ ਆ, ਤੇ ਅੱਜ ਆਪਾਂ ਉਧਰ ਮੋਰਚਾ ਲਾਉਣੇ ਆ। ਪੈਲੀ ਜਿਹੜੀ ਪੱਧਰੀ ਕਰਨ ਲਈ ਉਹਨੂੰ ਪੱਧਰੀ ਕਰਦੇ ਆ, ਜਿਹੜੀ ਵਾਹੁਣ ਵਾਲੀ ਉਹਨੂੰ ਵਾਹੁਣੇ ਆ। ਤੇ ਹੁਣ ਟਰੈਕਟਰਾਂ 'ਤੇ ਤੇਲ ਪਾਣੀ ਪਾਉਣੇ ਆ ਤੇ ਫਿਰ ਤੁਰਦੇ ਹੁਣ। ਤਿੰਨੇ ਜਹਾਜ਼ ਖਲੋਤੇ ਆਪਣੇ। ਰਾਤ ਕਾਫੀ ਹਨੇਰਾ ਹੋ ਗਿਆ ਸੀ ਪਾਰੋਂ ਲੰਘਦੇ, ਤੇ ਹੁਣ ਤੇਲ ਪਾਣੀ ਪਾ ਕੇ ਤੇ ਸੰਦ ਸਪੜਾ ਵਾਲਾ ਪਿੱਛੋਂ ਲਾ ਕੇ ਸਾਰਾ ਤੇ ਕਿਰਾਏ ਪਾਉਣੇ ਸਾਰਿਆਂ ਪਿੱਛੇ। ਆਪਣਾ ਖਲੋਤਾ ਆਪਣਾ ਯੰਗ, ਆਪਣਾ ਜਹਾਜ਼ ਆਪਣਾ ਰਾਣੀ ਸੁੰਦਰਾ। ਉਧਰ ਮੀਟਿੰਗ ਚੱਲ ਰਹੀ ਆ ਕੰਮ ਕਾਰ ਦੀ। ਬਾਪੂ ਨਿੱਕਾ, ਰਾਜਵੀਰ ਸਿੰਘ ਰਾਜੂ, ਦਲੇਰ ਸਿੰਘ ਮਹਿੰਦੀ, ਮਹਿੰਦਰ ਸਿੰਘ ਆਪਣਾ।
ਇਹਨੂੰ ਤਾਂ ਸੰਡਿਆ ਮੈਂ ਮੰਨ ਪਾਰਟੀਆਂ ਕਿਹੜੀਆਂ ਕਿਹੜੀਆਂ ਰਹਿੰਦੀਆਂ, ਇਹਨੂੰ ਚੇਤਾ ਹੀ ਨਹੀਂ ਕਿਹੜੀ ਕਿਹੜੀ ਗੁੱਟ। ਇਹ ਬੰਨੇ ਵਾਲੇ, ਇਹ ਬੰਨੇ ਵਾਲੀਆਂ ਕਿਹੜੀਆਂ ਨੇ?
ਤਿੰਨ ਗੁੱਠਾ ਤੇ ਤਿੰਨ ਮੈਂ ਲਾਇਆ ਚੱਲ ਰੋਟੀ ਪੱਕਦਾ ਸਾਰੇ ਗੁੱਠਾਂ ਤੈਨੂੰ ਵਿਖਾਊਂਗਾ ਮੈਂ ਤੇਰੇ ਕੋਲੇ ਕੋਲਾ ਕੋਲ।
ਵਾਲੀਆਂ ਦੋ ਗੁੱਠਾਂ ਉਰਲੀਆਂ ਬਸ, ਹੋਰ ਕੋਈ ਗੁੱਟ ਨਹੀਂ ਹੈਗੀ। ਹੋਰ ਨਾ ਕੋਈ ਗੁੱਟ ਨਹੀਂ ਹੈਗੀ। ਉਹ ਕਣਕ ਨੂੰ ਪਾਣੀ ਲਾਉਣਾ ਉਰਲੇ ਬੰਨੇ ਬੋਰ ਤੇ ਜੇ ਲੱਗ ਗਿਆ ਟੋਏ ਜਿਹੇ 'ਚ, ਉਹ ਗੁੱਟ ਸਾਰੀ ਰਾਹ ਦੇ ਨਾਲ ਇੱਧਰ ਟਰਾਂਸਫਾਰਮ ਵਾਲੀ
ਉਹ ਜਿਹੜੀ ਇਹ ਰਾਜੂ ਗੋਠਣ ਡਿਆ ਈ।
ਗੁੱਠਾ ਬੰਨਣ ਦੀ ਜਿਹੜੀ ਮੀਟਿੰਗ ਚੱਲ ਰਹੀ ਆ।
ਨਿੰਬੂਆਂ ਦਾ ਸਾਰਾ ਉਹ ਬੋਰ ਅਗਲੇ ਬੰਨੇ ਬੋਰ ਉਹਦੇ ਘੇਰੇ ਘੇਰੇ ਸਾਰੇ,
ਦੀ ਗੱਲ ਕਰਦਾ ਮੈਂ, ਉਹ ਤੂੰ ਪਾਰ ਦੀ ਗੱਲ ਕਰੀ ਨਾ, ਮੈਂ ਇੱਥੋਂ ਦੀ ਕਰਦਾ ਵਾਂ। ਇੱਥੇ ਐਡ ਬਣਨ ਵਾਲੀ ਬਣਾਤੀ ਤੇ ਰੋਡ ਲੱਗੇ ਬਣਾ ਦੇ ਤੇ ਉੱਥੇ ਬਣਾ ਦਿੰਦੇ ਆ।
ਅਗਲੇ ਬੰਨੇ ਬੋਰ ਘੇਰੇ ਘੇਰੇ ਸਾਰਾ। ਉਹ ਕਈ ਗੁੱਠਾਂ ਇਹ ਬਸ ਦੋ ਹੀ ਗੁੱਠਾਂ ਗਿਣੀ ਨੇ, ਦੋ ਤਿੰਨ ਦੋ ਤਿੰਨ ਹੀ ਬਸ।
ਗਿੱਲੀ ਆ। ਗਿੱਲੀ ਰਹਿਣੀ ਆ, ਉਹ ਬਣਾਉਣੀ ਪੈਣੀ ਆ। ਹੱਥ ਲਾਵਾਂ ਤੇ ਬਣਨੀ ਗਿੱਲੀ ਇਹਨੇ, ਸੁੱਕਣੀ ਕਿਹੜੇ ਮਹੀਨੇ ਉਹ ਮੰਡ ਵਾਲੀ ਬਣਨੀ।
ਉਹ ਹੁਣ ਤਾਂ ਸੁੱਕ ਗਈ, ਹੁਣ ਤੋਂ ਪਹਿਲੇ ਉਦੋਂ ਗਿੱਲੀ ਉਦੋਂ ਨਹੀਂ ਹੁਣ।
ਅੱਜ ਆਪਾਂ ਤੁਹਾਨੂੰ ਆਪਣੇ ਪਿੰਡ ਦੇ ਕਰਾਉਣੇ ਆ ਜੀ ਦਰਸ਼ਨ। ਇਹ ਜੀ ਆਪਣਾ ਪਿੰਡ ਆਲਵੀ ਖੁਰਦ। ਇਹ ਸਾਡੇ ਪਿੰਡ ਦਾ ਗੁਰਦੁਆਰਾ ਸ਼ਹੀਦ ਬਾਬਾ ਬਾਜ ਸਿੰਘ।
ਲਓ ਜੀ, ਟਰੈਕਟਰ ਗਿਆ ਫਸ ਅੱਜ ਫੇਰ ਆ।
ਖਾਲੀ ਖਬਰ ਆਣਾ ਮੈਨੂੰ ਲੱਗਦਾ ਇਹ ਫਸਲ ਲਾ ਕੇ ਚੱਲਿਆ।
ਓ ਤੇਰਾ ਇਹੋ ਕੰਮ ਹੀ ਰਿਹਾ, ਤੇਰਾ ਕੰਮ ਇਹੋ ਰਿਹਾ ਵਾ, ਤੇਰਾ ਕੰਮ ਇਹੋ ਹੀ ਆ। ਨਾ ਤੂੰ ਉਹ ਕਰਨਾ, ਨਾ ਕਿਹਨੂੰ ਕਰਨ ਦੇਣਾ ਤੂੰ ਕਿਸੇ ਨੂੰ, ਤੂੰ ਨਾ ਉਹ ਕਰਨਾ।
ਤੇਰਾ ਇਹੋ ਸਾਲਾ ਤੇਰਾ ਇਹੋ ਹੀ ਕੰਮ ਰਿਹਾ ਉਹਦੇ। ਮੈਂ ਕਿਹਾ ਉੱਧਰ ਕਿਹੜਾ ਖਬੋ ਕੇ ਬੈਠਾ, ਮੈਨੂੰ ਕੀ ਤਾਂ ਇੱਧਰ ਬੈਠਾ। ਆਣਾ ਗੱਲਾਂ ਤਾਂ ਆ ਤੁਸੀਂ ਤੇ ਜਾਣ ਵਾਲਿਆ ਭੈਣ ਦੀ ਤਾਂ ਗੱਲਬਾਤ ਹੀ ਕੋਈ ਨਹੀਂ।
ਇਹ ਆ ਉਧਰ ਅਸੀਂ ਲਿਆ ਪਾ ਕੇ ਦਾ ਮਾਂ ਉਧਰੇ ਵਾਕੇ
ਚਲੋ ਪਾਓ ਫਿਰ ਮਾਰੋ ਹਿੰਮਤ।
ਫੁੱਲ ਕੰਡਾ ਹੀ ਫੁੱਲ ਦਾ ਖੜਾ ਜਾ ਇੱਕ ਮਿੰਟ।
ਹੁਣ ਹੋ ਗਿਆ ਚਾਹ ਦਾ ਟਾਈਮ,
ਲਾਉਣੀ ਗੱਲ ਤੁਸੀਂ
ਨਹੀਂ, ਕਣਕ
ਕਣਕ ਤਾਂ ਤੁਸੀਂ ਲੈ ਗਏ ਆ ਫਿਰ ਕੰਮ ਖਿੱਚ ਕੇ
ਮੋਟਰ ਮਾਰਨਾ ਸਾਰੇ।
ਮੋਟਰ ਮਾਰ ਕੇ ਬੀਜਣੀ
ਹੁਣ ਚਾਹ ਪੀ ਕੇ ਫਿਰ ਖੇਡਦੇ ਕੰਮ।
ਪਾਣੀ ਲਾਉਣਾ ਪੈਣਾ ਵਾ, ਪਾਣੀ ਕਿੱਥੋਂ ਲਾਉਣਾ ਪੱਧਰੀਆਂ
ਯਾਰ, ਪੱਧਰੀ ਪਈ ਗੱਬ। ਹੈਂ
ਫਿਰ ਦੱਸ ਦੂੰ ਸਵੇਰੇ,
ਨਹੀਂ ਉਹ ਬਣਾ ਉੱਚਾ ਸਾਡਾ ਸਾਰਾ
ਹੈਂ
ਸਵੇਰੇ ਦੱਸ ਦੂੰ, ਕਬੂਤਰਾ ਵੇਖ ਕੇ ਦੱਸਦਾ।
ਸਿਰੇ ਮਾਰਦੇ ਕੰਪਿਊਟਰ ਸੇ।
ਪਾਣੀ ਤਾਂ ਹੁਣ ਇੱਕ ਏਦਾਂ ਨੱਪ ਦੇਣੀ ਪੈ
ਤੇਰੀ ਪੱਧਰੀ ਹੈ ਤੂੰ
ਹੂੰ
ਪੱਧਰੀ, ਇੱਧਰ ਪਾਣੀ ਆਇਆ ਸੱਟ ਮਾਰ।
ਤੇਰੀ ਕਿਹੜੀ ਗੱਲ ਭਰਾਵਾ, ਤੂੰ ਵੱਡਾ ਬੰਦਾ ਤੂੰ।
ਵੱਡੇ ਛੋਟੇ ਸਾਰੇ ਇੱਕੋ ਮੇਲ ਹੋ ਜਾਂਦੇ, ਪਤਾ ਨਾ।
ਉੱਥੇ ਵੇਖ ਲਓ, ਬੰਨ ਤੇ ਕੋਈ ਨੀ ਵੜਦਾ। ਮੇਰੀ ਜਾਨ ਨੂੰ ਭੈਣ ਤੋਂ ਫੇਰ ਫੇਰ ਟਿਕ ਲਿਆ, ਬੋਰਿਆਂ ਦੋ ਗੜੇ ਲਿਆ।
ਹਾਂ।
ਹੁਣ ਇਹ ਤਾਰ ਮੁੱਕ ਜਿਹੜੀ, ਮੈਂ ਰਸਪਾਲ ਨੂੰ ਫੋਨ।
ਕੱਢ ਲਿਆ, ਇੱਕ ਰਹਿ ਗਿਆ ਫਸਿਆ, ਉਹ ਜੌਂਡੇ ਰਹਿ ਗਿਆ ਗਾੜੀ, ਹੁਣ ਉਹਨੂੰ ਵੀ ਕੱਢਦੇ ਆ। ਇੱਕ ਨੂੰ ਤਾਂ ਕੱਢ ਲਿਆ, ਇਹਨੂੰ ਬਹੁਤ ਟਾਈਮ ਲੱਗਾ ਕੱਢਣ ਦੇ। ਆਹ ਦੋਵੇਂ ਟਰੈਕਟਰ ਝੋਟੇ ਆ, ਇੱਕ ਹਾਲੈਂਡ ਤੇ ਇੱਕ ਜੌਂਡੀਅਰ। ਇਹਨਾਂ ਦੋਵਾਂ ਨੇ ਕੱਢਿਆ ਜੀਓ ਨੂੰ। ਉਹ ਜੌਂਡੀਅਰ ਕੱਢਣ ਲੱਗਿਆ, ਉਹ ਖੁੱਭਿਆ ਅਗਲੇ ਬੰਨੇ, ਹੁਣ ਉਹਨੂੰ ਕੱਢਾਂਗੇ। ਹੁਣ ਹੁਣ ਜਾਣੇ ਉਹਨੂੰ ਕੱਢਦੇ ਹੁਣ ਕਰੀ ਵੇਹਨੇ ਆ। ਉਹ ਵੀਰ ਜੀ ਵੇਖ ਲਓ, ਜਿਹੜਾ ਟਰੈਕਟਰ ਅੱਗੇ ਕੱਢਿਆ ਸੀ ਮਹਿੰਦਰਾ ਜੀ, ਉਹ ਉਹ ਵੀਰ ਨੇ ਫੇਰ ਉਸੇ ਡਾਲਿਆ ਜਾ ਗਿਆ। ਉਹ ਵੇਖੋ, ਹਾਏ ਜੌਂਡੀ ਨੂੰ ਕੱਢਣ ਲੱਗੇ ਆ। ਉਹ ਦੂਜੇ ਜਿਹੜਾ ਕੱਢਿਆ ਪਹਿਲਾਂ, ਉਹਨੇ ਫੇਰ ਡਾਲਿਆ। ਹੁਣ ਜੌਂਡੇ ਨੂੰ ਕੱਢ ਕੇ ਫੇਰ ਕੱਢਦੇ ਜਾ ਕੇ ਫੇਰ ਮਹਿੰਦਰੇ ਨੂੰ। ਬੰਦੇ ਵੇਖੋ ਕਿੱਦਾਂ ਚਿੱਕੜੋ ਚਿੱਕੜੇ ਪਏ ਆ। ਪੈਲੀਆਂ ਸਲਾਬ ਵੀ ਬਹੁਤ ਜ਼ਿਆਦੀ ਆ ਤੇ ਇੰਨੀ ਸਲਾਬ ਜ਼ਿਆਦੀ ਕਿ ਹਿਸਾਬ ਨਹੀਂ, ਚਿੱਕੜ ਟਾਇਰ ਫੜ ਲੈਂਦਾ ਤੇ ਟਰੈਕਟਰ ਤੁਰਦੇ ਨਹੀਂ ਆ। ਉਹ ਵੀਰ ਦਾ ਕੱਢਣਾ ਫੇਰ ਹੋਣਾ, ਪਹਿਲਾਂ ਜੂੰਡੀ ਕੱਢ ਕੇ ਬਾਹਰ ਤੇ ਆਹ ਮੁੰਡੇ ਲੱਗੇ ਆ ਕੱਢਣ ਦੇ। ਚਲੋ ਚਲੋ, ਉਹ ਤੈਨ ਹੀ ਵੜੇ ਨਿਕਲ ਜਾਣਾ ਵਾ, ਤੁਰੋ। ਉਹ ਵੀ ਪਾਉਣਾ। ਲੋ ਜੀ ਮਿੱਤਰੋ, ਜਿਹੜਾ ਜੌਂਡੇ ਟਰੈਕਟਰ ਫਸਿਆ ਏ ਉਹ ਵੀ ਕੱਢਤਾ ਹੋਣਾ। ਇਹ ਟਰੈਕਟਰਾਂ ਨਿਕਲਿਆ, ਇੰਨਾ ਜ਼ਿਆਦਾ ਖੁੱਭਿਆ ਥੱਲੇ। ਆਹ ਵੇਖੋ, ਇਹ ਵੀ ਚਿੱਕੜ ਇੰਨਾ ਜ਼ਿਆਦਾ, ਉੱਥੇ ਸਲਿੱਪਾ ਟਰੈਕਟਰ ਕੱਢੀ ਜਾਂਦਾ। ਫਿਰ ਉਹ ਜਿਹੜਾ ਟਰੈਕਟਰ ਜੌਂਡੇ ਖੁੱਭਿਆ ਸੀ, ਉਹ ਕੱਢ ਕੇ ਬਾਹਰ ਲੈ ਜਾਂਦਾ ਟਰੈਕਟਰ ਤਿੰਨਾਂ ਨੇ। ਟਰੈਕਟਰ ਤੇ ਹੋਰ ਆ ਗਏ, ਟਰੈਕਟਰ ਇੱਕ ਜੌਂਡੀ ਹੋਰ ਆ ਗਿਆ। ਇੱਕ ਉਹ ਜਿਹੜਾ ਮਹਿੰਦਰਾ ਜੀ ਉਹ ਕੱਢਿਆ ਪਹਿਲਾਂ, ਉਹ ਫੇਰ ਬਹਿ ਗਿਆ। ਆਹ ਟਰੈਕਟਰਾਂ ਨੇ ਕੱਢੇ ਤਿੰਨਾਂ ਟਰੈਕਟਰਾਂ। ਆਹ ਟਰੈਕਟਰ।